ਗੁਰਬਾਣੀ ਦਾ ਫਰਮਾਨ ਆ ਕਿ ਪਾਪੀ ਪਾਪ ਕਮਾਵਦੇ ਕਰਦੇ ਹਾਏ ਹਾਏ। ਅੱਜ ਇਹ ਗੱਲ ਆ ਜਿਹੜੀ ਸੁਖਬੀਰ ਬਾਦਲ, ਬਿਕਰਮਜੀਤ ਸਿੰਘ ਮਜੀਠੀਆ ਅਤੇ ਹੋਰ ਜੁੰਡਲੀ ਜਿਹੜੀ ਅੱਜ ਗੁਰਬਾਣੀ ਦਾ ਕਿਹਾ ਸ਼ਬਦ ਸੱਚ ਹੋ ਰਿਹਾ ਗਾ, ਕਿਉਂਕਿ ਜਦੋਂ ਬੰਦਾ ਪਾਪ ਕਮਾਉਂਦਾ, ਪਾਪ ਕਰਦਾ ਗਾ, ਉਦੋਂ ਹੰਕਾਰ ਦੇ ਵਿੱਚ ਬੰਦਾ ਬੜਾ ਕੁਝ ਕਰ ਦਿੰਦਾ। ਇਹ ਨਹੀਂ ਦੇਖਦਾ ਕਿ ਫਲਾਨਿਆਂ ਦੇ ਬੱਚੇ ਛੋਟੇ ਨੇ ਜਾਂ ਉਹਨਾਂ ਦੇ ਮਾਂ-ਬਾਪ ਕੀ ਉਹਨਾਂ ਦੇ ਜਿਹੜਾ ਹੈਗਾ ਦਿਲ ਤੇ ਬੀਤੂਗੀ। ਬੰਦਾ ਅੰਨ੍ਹਾ ਹੋਇਆ ਜਿਹੜਾ ਪਾਪ ਦੇ ਵਿੱਚ ਉਹ ਪਾਪ ਕਮਾਉਂਦਾ ਗਾ, ਫਿਰ ਜਦੋਂ ਅੰਤ ਵੇਲਾ ਆਉਂਦਾ ਉਹਦਾ ਉਹਦਾ ਨੇੜੇ ਆਉਂਦਾ ਗਾ, ਫਿਰ ਉਹ ਗੁਰਬਾਣੀ ਦਾ ਫਰਮਾਨ ਆ ਵੀ ਪਾਪੀ ਪਾਪ ਕਮਾਵਦੇ ਕਰਦੇ ਹਾਏ ਹਾਏ। ਅੱਜ ਇਹ ਸਾਰਾ ਟੱਬਰ ਹਾਏ ਹਾਏ ਕਰਨ ਲੱਗਿਆ ਹੋਇਆਗਾ, ਕਿਉਂਕਿ ਅੱਜ ਤਾਂ ਨਰਾਇਣ ਸਿੰਘ ਚੌੜੇ ਦੀ ਥੋੜ੍ਹੀ ਜਿਹੀ ਗੋਲੀ ਚੱਲੀ ਸੀ ਤੇ ਉਹ ਵੀ ਇਹਨਾਂ ਦੇ ਮੁਲਾਜ਼ਮ ਨੇ ਜਿਹੜਾ ਹੱਥ ਫੜ ਕੇ ਉਹਦਾ ਤਾਹਾਂ ਕਰਤੀ ਤੇ ਉਹ ਜਾ ਕੇ ਡਿਉਢੀ ਦੇ ਪਿੱਲਰ ਦੇ ਵਿੱਚ ਲੱਗੀ। ਉਸ ਨੂੰ ਮੁੱਦਾ ਬਣਾਇਆ ਜਾ ਰਿਹਾ ਹੈਗਾ ਕਿ ਦਰਬਾਰ ਸਾਹਿਬ ਤੇ ਹਮਲਾ ਕੀਤਾ, ਵੀ ਨਰਾਇਣ ਸਿੰਘ ਚੌੜੇ ਨੂੰ ਜਿਹੜਾ ਪੰਥ ਵਿੱਚ ਸੇਕੋ। ਸ਼੍ਰੋਮਣੀ ਕਮੇਟੀ ਰਾਹੀਂ ਚਿੱਠੀ ਦਵਾ ਦਿੱਤੀ, ਪਰ ਪੰਥ ਵਿੱਚੋਂ ਸੇਕਣਾ ਕਿਹਨੂੰ ਸੀ? ਤੇ ਇਹ ਸੇਕ ਸੇਕਣਾ ਸੀ ਸੁਖਬੀਰ ਬਾਦਲ ਨੂੰ, ਉਹਦੇ ਟੋਲੇ ਨੂੰ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਅੱਖੀਂ ਵੇਖਦੇ ਹੋਏ ਜਿਹੜਾ ਤੇ ਕੋਈ ਐਕਸ਼ਨ ਨਹੀਂ ਲਿਆ, ਉਹਨਾਂ ਦੀ ਪੁਸ਼ਤ ਪਨਾਹ ਕੀਤੀ। ਤੇ ਤੁਹਾਨੂੰ ਪਤਾ ਗਾ ਜਿਹੜਾ ਕੁਝ ਹੋਇਆ ਫਿਰ ਅਕਾਲ ਤਖਤ ਸਾਹਿਬ ਤੇ ਜਾ ਕੇ ਉਹਨੇ ਮਾਫੀਆਂ ਮੰਗੀਆਂ, ਉਹ ਤੁਹਾਡੇ ਸਾਰਿਆਂ ਦੇ ਯਾਦ ਆ। ਨਰਾਇਣ ਸਿੰਘ ਚੌੜਾ ਜਦੋਂ ਪੇਸ਼ੀ ਤੇ ਜਦੋਂ ਉਹਨੂੰ ਫੜ ਕੇ ਲੈ ਕੇ ਜਾਂਦੇ ਆ ਕੋਰਟ ਦੇ ਵਿੱਚ, ਤੇ ਅੱਗੋਂ ਇੱਕ ਬੀਬੀ ਉੱਥੇ ਪਹਿਲੇ ਹੀ ਮੌਜੂਦ ਹੁੰਦੀ ਆ, ਸ਼ਾਇਦ ਉਹ ਆਪਣੀ ਪੇਸ਼ੀ ਭੁਗਤਣ ਗਈ ਸੀ, ਤੇ ਉਹ ਚੱਠਾ ਨਾਮ ਦੀ ਕੋਈ ਗੁਰਦੀਪ ਕੌਰ ਆ, ਸ਼ਾਇਦ ਕੋਈ ਚੱਠਾ ਪਿੰਡ ਦੀ ਆ। ਉਹ ਬੀਬੀ ਦੇ ਨਾਲ ਇਹਨਾਂ ਨੇ ਬੜੀਆਂ ਵਧੀਕੀਆਂ ਕੀਤੀਆਂ ਸੀ ਜਿਹੜਾ ਸੁਖਬੀਰ ਬਾਦਲ ਨੇ ਤੇ ਬਾਦਲ ਪਰਿਵਾਰ ਨੇ। ਇੱਥੋਂ ਤੱਕ ਦੱਸਿਆ ਜਾ ਰਿਹਾ ਕਿ ਉਹਨਾਂ ਦੀ ਜ਼ਮੀਨ ਉੱਤੇ ਕਬਜ਼ਾ ਕੀਤਾ ਸੀ ਬਾਦਲ ਕਿਆ ਨੇ, ਉਹਨੂੰ ਦਸ ਸਾਲ ਸਤਾਇਆ ਉਸ ਬੀਬੀ ਨੂੰ। ਤੁਸੀਂ ਇਹ ਵੇਖੋ, ਜਦੋਂ ਕਿਸੇ ਨੂੰ ਤੁਸੀਂ ਸਤਾਉਂਦੇ ਹੋ, ਜਿਹਦੇ ਕਿਸੇ ਤੇ ਤੁਸੀਂ ਜ਼ੁਲਮ ਕਰਦੇ ਹੋ, ਉਦੋਂ ਤੁਸੀਂ ਵੇਖਦੇ ਨਹੀਂ।
ਤੁਸੀਂ ਅੱਜ ਹੁਣ ਮਜੀਠੀਆ ਲਾਈਵ ਹੋ ਕੇ ਜਿਹੜਾ ਪਿੱਟੀ ਜਾਂਦਾ ਹੈਗਾ ਕੱਲ੍ਹ ਦਾ ਕਿ ਬੀਬੀ ਉਹ ਮੈਨੂੰ ਮਾਰਨਾ ਚਾਹੁੰਦੀ ਆ, ਮੇਰੇ ਬੱਚਿਆਂ ਨੂੰ ਮਾਰਨਾ ਚਾਹੁੰਦੀ ਆ, ਉਹ ਕਹਿੰਦੀ ਮੈਂ ਬੰਬ ਨਾਲ ਉਡਾ ਦੂੰਗੀ। ਦੇਖੋ, ਬੰਦਾ ਜਦੋਂ ਜਜ਼ਬਾਤੀ ਹੋ ਜਾਵੇ, ਜਦੋਂ ਬੰਦੇ ਨੂੰ ਪਤਾ ਲੱਗ ਜਾਵੇ ਕਿ ਇਸ ਲੋਕਾਂ ਨੇ ਮੇਰੇ ਨਾਲ ਕੀਤੀ ਆ, ਵਧੀਕੀਆਂ ਕੀਤੀਆਂ ਨੇ। ਉਹ ਨਰੈਣ ਸਿੰਘ ਚੌੜੇ ਦਾ ਮਿੱਠਾ ਮੂੰਹ ਕਰਵਾਉਣ ਲਈ ਬਰਫੀ ਜਾਂ ਕੁਝ ਲੱਡੂ ਕੁਝ ਲੈ ਕੇ ਆਈ ਸੀ। ਉਹ ਕਹਿੰਦੀ ਮਜੀਠੀਏ ਨੂੰ ਮਾਰੋ। ਇਹ ਗੱਲ ਉਹਨੇ ਕਹੀ ਆ ਕਿ ਮਜੀਠੀਏ ਨੂੰ ਮਾਰੋ। ਜਦੋਂ ਤੁਸੀਂ ਉਸ ਬੀਬੀ ਨੂੰ ਟੌਰਚਰ ਕੀਤਾ, ਉਹਦੀ ਜ਼ਮੀਨ ਤੁਸੀਂ ਦੱਬੀ ਰੱਖੀ, ਨੱਪੀ ਰੱਖੀ, ਉਹ ਉਹਦੇ ਨਿੱਕੇ ਨਿੱਕੇ ਬੱਚੇ ਰੁਲਦੇ ਰਹੇ, ਉਹ ਤੁਸੀਂ ਪਾਪ ਦੀ ਬੇੜੀ ਵਿੱਚ ਚੜ੍ਹ ਕੇ ਉਹ ਸਾਰਾ ਕੁਝ ਕਰਦੇ ਰਹੇ, ਤੁਸੀਂ ਉਦੋਂ ਅੰਨੇ ਸੀ ਉਦੋਂ? ਅੱਜ ਤੁਹਾਨੂੰ ਦਰਦ ਹੋ ਗਿਆ ਜੀ ਤੁਹਾਡੇ ਉਹਦੇ ਬਾਦਲ ਤੇ ਪਾਪੀ ਤੇ। ਜੇਕਰ ਕਿਸੇ ਨੇ ਗੁੱਸੇ ਦੇ ਵਿੱਚ ਆ ਕੇ ਮਾੜਾ ਮੋਟਾ ਉਹ ਗੋਲੀ ਚੱਲੀ ਨਹੀਂ, ਤੁਸੀਂ ਆਪ ਹੀ ਚਲਵਾਤੀ। ਜੇ ਚੱਲੀ ਹੁੰਦੀ ਫੇਰ ਤਾਂ ਹੁਣ ਨੂੰ ਵੱਡੇ ਬਾਦਲ ਕੋਲ ਪਹੁੰਚ ਜਾਂਦਾ। ਮੈਂ ਇਸ ਦੇ ਹੱਕ ਵਿੱਚ ਨਹੀਂ ਕਿ ਗੋਲੀ ਕੋਈ ਚਲਾਵੇ, ਕਿਸੇ ਨੂੰ ਬੰਦੇ ਨੂੰ ਮਾਰੇ। ਬੰਦਾ ਮਾਰਨਾ ਬਹੁਤ ਵੱਡਾ ਪਾਪ ਆ, ਪਰ ਅੱਖੀ ਵੇਖੇ ਜਾਣਾ ਜਿਹੜਾ ਪਾਪ ਆ, ਉਸ ਨੂੰ ਸਹਿਣ ਵਾਲਾ ਵੀ ਉਸ ਤੋਂ ਵੱਡਾ ਪਾਪੀ ਆ। ਜੇ ਬੰਦਾ ਪਾਪ ਕਰਦਾਗਾ, ਉਹ ਤਾਂ ਕਰਦਾਗਾ, ਜ਼ੁਲਮ ਕਰ ਰਿਹਾਗਾ। ਜੇ ਉਸ ਜ਼ੁਲਮ ਨੂੰ ਬੰਦਾ ਦੇਖੀ ਜਾਵੇ ਪਾਪੀ ਨੂੰ ਕਿ ਪਾਪ ਕਰੀ ਜਾਂਦਾਗਾ, ਉਹਨੂੰ ਸਹਿਣ ਵਾਲਾ ਵੀ ਉਸ ਤੋਂ ਵੱਡਾ ਪਾਪੀ ਆ। ਤੇ ਉਹ ਬੀਬੀ ਨੇ ਕਿਹਾ ਕਿ ਮਜੀਠੀਏ ਨੂੰ ਮਾਰੋ, ਕਿਉਂਕਿ ਮਜੀਠੀਏ ਨੇ ਧੱਕੇ ਕਰੇ ਹੋਣਗੇ। ਜਿਸ ਬੰਦੇ ਨਾਲ ਕੋਈ ਧੱਕਾ ਕਰਦਾ, ਉਹ ਉਹੀ ਬੰਦਾ ਪਿੱਟੂਗਾ, ਉਹੀ ਦੁਹਾਈਆਂ ਦੇਊਗਾ, ਉਹੀ ਕੋਰਟ ਕਚਹਿਰੀਆਂ ਵਿੱਚ ਪੇਸ਼ੀਆਂ ਭੁਗਤੂਗਾ। ਬਈ ਦੂਜੇ ਨੂੰ ਕੀ ਲੋੜ ਆ? ਹੁਣ ਤੁਸੀਂ ਪਿੱਟੀ ਜਾਂਦੇ ਹੋ ਅਖੇ ਮੇਰੇ ਬੱਚਿਆਂ ਨੂੰ ਮਾਰੋ, ਮੇਰੇ ਬੱਚੇ ਇੰਨੇ ਸਾਲ ਦੇ, ਇੰਨੇ ਸਾਲ ਦੇ ਆ। ਐਡਾ ਗਿਆ ਗੁਜਰਾ ਕੋਈ ਨਹੀਂ ਹੁੰਦਾ, ਨਿਰਦਈ ਕੋਈ ਨਹੀਂ ਹੁੰਦਾ ਕਿ ਕਿਸੇ ਦੇ ਬੱਚਿਆਂ ਦਾ। ਇਹ ਤੁਸੀਂ ਕਦੇ ਬੱਚਿਆਂ ਨੂੰ ਵਰਤਦੇ ਹੋ ਕਿ ਬੱਚਿਆਂ ਤੇ ਲੋਕ ਤੁਹਾਡੇ ਤੇ ਤਰਸ ਖਾ ਕੇ ਤੁਹਾਨੂੰ ਵੋਟਾਂ ਪਾ ਦੇਣਗੇ? ਨਾ ਉਹ ਬੀਬੀ ਦਾ ਬੱਚਿਆਂ ਦੇ ਨਾਲ ਰੌਲਾ, ਤੁਹਾਡਿਆਂ ਦੇ ਨਾਲ, ਨਾ ਕਿਸੇ ਹੋਰ ਦਾ ਰੌਲਾ। ਉਹ ਤੁਹਾਡੇ ਜਿਹੜੇ ਤੁਸੀਂ ਪਾਪ ਕੀਤੇ ਨੇ, ਤੁਹਾਡੇ ਪਾਪਾਂ ਨਾਲ ਰੌਲਾ ਹੈਗਾ ਲੋਕਾਂ ਦਾ। ਤੁਹਾਡੇ ਪਰਿਵਾਰ ਨਾਲ ਕੀ ਰੌਲਾ ਹੈਗਾ? ਤੁਹਾਡੇ ਬੱਚਿਆਂ ਨਾਲ ਕੀ ਕਿਸੇ ਦਾ ਕੀ ਰੌਲਾ ਹੈਗਾ?
ਜਿਨ੍ਹਾਂ ਜਿਨ੍ਹਾਂ ਨੇ ਪਾਪ ਕੀਤੇ ਨੇ, ਪਾਪ ਕਮਾਏ ਨੇ, ਧੱਕੇਸ਼ਾਹੀਆਂ ਤੁਸੀਂ ਕੀਤੀਆਂ ਨੇ, ਇਹ ਉਹਨਾਂ ਦਾ ਬਈ ਜ਼ਰੂਰ ਜਿਹੜਾ ਇਹ ਗੁੱਸਾ, ਜਿਹੜਾ ਆਪਾਂ ਕਹਿ ਦਈਏ ਕਿ ਬੰਦੇ ਦੇ ਅੰਦਰ ਗੁੱਸਾ ਭਰਿਆ ਹੁੰਦਾ। ਜੇ ਤੈਨੂੰ ਬੰਬ ਨਾਲ ਉਡਾਉਣਾ ਹੁੰਦਾ, ਇਹ ਤੁਸੀਂ ਕਹਿ ਰਹੇ ਕਿ ਬੰਬ ਨਾਲ, ਪਹਿਲੀ ਗੱਲ ਤਾਂ ਕਿੱਥੋਂ ਬੀਬੀ ਬੰਬ ਲੈ ਕੇ ਆਊ ਵਿਚਾਰੀ? ਅੱਛਾ, ਫਿਰ ਤੁਸੀਂ ਦਸ ਸਾਲ, ਤੁਹਾਡੇ ਅੱਠ ਸਾਲ ਹੋ ਗਏ ਤੁਹਾਨੂੰ, ਅੱਠ ਨੌ ਸਾਲ ਹੋ ਗਏ ਤੁਹਾਨੂੰ ਸਰਕਾਰ ਤੋਂ ਵਾਂਝਿਆ ਹੋਇਆ, ਤੇ ਬੀਬੀ ਨੇ ਉਦੋਂ ਤਾਂ ਕੋਈ ਸਟੈਪ ਚੁੱਕਿਆ ਨਹੀਂ। ਠੀਕ ਹੈ ਕਿ ਜਦੋਂ ਉਹਨੂੰ ਪਤਾ ਲੱਗਿਆ ਕਿ ਨਰੈਣ ਸਿੰਘ ਚੌੜੇ ਨੇ ਜਿਹੜਾ ਕਿ ਉਸ ਬਾਦਲ ਉੱਤੇ ਹਮਲਾ ਕਰਨਾ ਸੀ ਤੇ ਉਹਨੂੰ ਕੋਟੀ ਕੋਰਟ ਦੇ ਵਿੱਚ ਪੇਸ਼ ਕਰਨ ਆਇਆ, ਤੇ ਖੁਸ਼ੀ ਦੇ ਵਿੱਚ ਉਹ ਬੀਬੀ ਭਾਵੁਕ ਵੀ ਹੋਊਗੀ ਤੇ ਹੋ ਸਕਦਾ ਉਹਨੇ ਕਹਿਤਾ ਹੋਵੇ। ਪਹਿਲਾਂ ਮੈਂ ਬਿਕਰਮਜੀਤ ਸਿੰਘ ਮਜੀਠੀਆ ਦੀ ਗੱਲ ਸੁਣਾਉਣਾ ਤੁਹਾਨੂੰ।
ਦੇਖੋ, ਮੈਂ ਨਾ ਸਾਰੇ ਗੁਰੂ ਦੇ ਸਿੱਖਾਂ ਨੂੰ, ਗੁਰੂ ਨਾਨਕ ਨਾਮ ਲੇਵਾ ਨੂੰ, ਸੰਗਤ ਨੂੰ ਦੋਵੇਂ ਹੱਥ ਜੋੜ ਕੇ ਇੱਕ ਬੇਨਤੀ ਕਰਨਾ ਚਾਹਨਾ। ਭਾਈ, ਅਸੀਂ ਸਾਰੇ ਨਾ ਜੀ ਭੁੱਲਣਹਾਰ ਜੀਵ ਹਾਂ। ਅਸੀਂ ਕੋਈ ਪਰਫੈਕਟ ਨਹੀਂ ਆ ਜੀ, ਅਸੀਂ ਬਿਲਕੁਲ ਸਹੀ ਨਹੀਂ ਆ। ਸਾਡੇ ਤੋਂ ਇੱਕ ਗਲਤੀ ਨਹੀਂ, ਅਨੇਕਾਂ ਗਲਤੀ ਇਸ ਜੀਵਨ 'ਚ ਵਿਚਰਦਿਆਂ ਹੋਈਆਂ ਵੀ ਨੇ, ਗਾਂਹ ਵੀ ਹੋ ਸਕਦੀਆਂ, ਕੋਈ ਉਹ ਨਹੀਂ, because ਇਨਸਾਨ ਆ, ਇਨਸਾਨਾਂ ਤੋਂ ਕਮੀ
ਮੈਂ ਵੀਡੀਓ ਤੁਹਾਨੂੰ ਸੁਣਾਉਣਾ ਅੱਗੇ। ਇਹ ਕਹਿੰਦਾ ਇਨਸਾਨ ਆ, ਕਹਿੰਦਾ ਗਲਤੀਆਂ ਸਾਥੋਂ ਹੋਈਆਂ ਨੇ, ਮੰਨ ਰਿਹਾ ਵੀ ਸਾਰਾ ਕੁਝ ਹੋਇਆ ਸਾਥੋਂ, ਕਹਿੰਦਾ ਇਹ ਨਹੀਂ ਕਹਿੰਦਾ ਕਿ ਗਾਹਾਂ ਤੋਂ ਵੀ ਹੋ ਸਕਦੀਆਂ ਨੇ। ਇੱਕ ਵਾਰੀ ਬੰਦੇ ਤੇ ਠੋਕਰ ਲੱਗ ਜਾਵੇ ਤਾਂ ਉਹ ਬੰਦਾ ਜੇਕਰ ਮੁੜ ਕੇ ਗਲਤੀ ਕਰੇ ਤਾਂ ਉਹਨੂੰ ਬੰਦਾ ਨਹੀਂ ਕਿਹਾ ਜਾਂਦਾ। ਜੇ ਬੰਦਾ ਬਾਰ-ਬਾਰ ਠੋਕਰਾਂ ਖਾ ਕੇ ਵੀ ਉਸੇ ਲਿਹਾਜ਼ੇ ਵਿੱਚ ਗੱਲਾਂ ਕਰੇ, ਉੱਥੇ ਪਾਪ ਕਰੇ, ਤਾਂ ਉਹ ਬੰਦਾ ਨਹੀਂ, ਉਹ ਦੁਸ਼ਟ, ਉਹ ਪਾਪੀ, ਉਹ ਅਪਰਾਧੀ ਹੋ ਸਕਦਾਗਾ। ਇਹ ਤੋਂ ਸਾਫ਼ ਜ਼ਾਹਰ ਹੁੰਦਾ ਕਿ ਇਹਨਾਂ ਦੇ ਅੰਦਰ ਅਜੇ ਵੀ ਕਿੰਨਾ ਜਿਹੜਾ ਜ਼ਹਿਰ ਭਰਿਆ ਪਿਆਗਾ।
ਪੇਸ਼ੀਆਂ ਰਹਿ ਜਾਂਦੀਆਂ ਔਰ ਗੁਰੂ ਸਾਹਿਬ ਬਖਸ਼ਣਹਾਰ। ਹੁਣ ਜਿਹੜਾ ਇੱਕ ਗੁਰੂ ਦਾ ਸਿੱਖ ਹੈ, ਉਹ ਜਾ ਕੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਗਿਆ। ਜਦੋਂ ਗੁਰੂ ਸਾਹਿਬ ਦਾ ਸਿੱਖ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਗਿਆ ਤੇ ਸਾਨੂੰ ਭਾਈ ਉੱਥੋਂ ਇਹ ਸੇਵਾ ਕਹਿ ਲੋ, ਕੁਛ ਇਹਨੂੰ ਸਜ਼ਾ ਕਹਿ ਲੈਂਦੇ, ਜਿਹੜਾ ਮਰਜ਼ੀ ਲਫ਼ਜ਼ ਵਰਤ ਲਓ, ਇਹ ਲਾਈ ਕੀ ਨੇ? ਆਪਾਂ ਸਿੰਘ ਸਾਹਿਬਾਨਾਂ ਨੇ ਭਾਵੇਂ ਲਾਤੀ, ਮਗਰ ਹੈ ਤਾਂ ਸ੍ਰੀ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦਾ ਦਰ ਨਾ, ਅਸੀਂ ਤਾਂ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਸਮਝਦੇ। ਫਿਰ ਅਸੀਂ ਸੇਵਾ ਕਿਹਦੀ ਸ਼ੁਰੂ ਕਰਤੀ? ਚਾਹੇ ਕੋਈ ਉੱਥੇ ਝਾੜੂ ਮਾਰਦਾ ਹੈ, ਚਾਹੇ ਬੂਟ ਪਾਲਿਸ਼ ਕਰਦਾ ਹੈ, ਚਾਹੇ ਬਾਹਰ ਖਲੋਂਦਾ ਹੈ ਸੇਵਾ ਤੇ, ਜਾਂ ਬਰਤਨ ਧੋਂਦਾ, ਇਹ ਕਿਹਦੀ ਸੇਵਾ ਕਰਨ ਡਿਆ?
ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਤੇ ਇਹ ਉਸ ਗੁਰੂ ਦੀ ਸੇਵਾ ਕਰ ਰਹੇ। ਇਹ ਮੈਨੂੰ ਕੋਈ ਸਮਝਾ ਦੇਣ ਕਿ ਗੁਰੂ ਦੀ ਸੇਵਾ
ਇਹਨਾਂ ਗੱਲਾਂ ਦੀ ਮੈਂ ਸਾਰਿਆਂ ਦੇ ਜਵਾਬ ਦਊਂਗਾ ਤੁਹਾਨੂੰ, ਇੱਕ ਮੈਂ ਬੀਬੀ ਦਾ ਬਿਆਨ ਵੀ ਸੁਣਾਉਂਗਾ।
ਕਿ ਭਾਵੇਂ ਬੰਬ ਨਾਲ ਉਡਾ ਲਿਓ, ਭਾਵੇਂ ਸਾਹਮਣੇ ਗੋਲੀ ਮਾਰਿਓ, ਇੱਕ ਦਸ ਸਾਲ ਦਾ ਤੇ ਇੱਕ ਤੇਰਾਂ ਸਾਲ ਦਾ, ਔਰ ਹੈ ਗੁਰੂ ਦਾ ਸਿੱਖ। ਮੈਨੂੰ ਮਾਣ ਹੈ ਕਿ ਇਹ ਗੁਰੂ ਦੀ ਦਸਤਾਰ ਬਣਦੇ। ਮਗਰ ਜੇ ਤੁਸੀਂ ਸਮਝੋ ਨਾ ਕਿ ਮੇਰੇ ਵਰਗੇ ਨੂੰ ਆਹ ਗੱਲਾਂ ਕਹਿ ਕੇ ਕਿਥੇ ਤੁਸੀਂ ਕਮਜ਼ੋਰ ਕਰ ਲਓਗੇ ਜਾਂ ਚੁੱਪ ਕਰਾ ਲਓਗੇ, ਇਹ ਉਸ ਮਾਲਕ ਨੇ ਦਿੱਤੇ, ਜਿੰਨੇ ਦਿਨ ਰਹਿਣਗੇ ਰਹਿਣਗੇ, ਜਿੰਨੇ ਦਿਨ ਜਿੱਦਣ ਉਸ ਮਾਲਕ ਨੂੰ ਸੱਦ ਲਏ ਚਲੇ ਜਾਣਗੇ। ਮਗਰ ਮੈਨੂੰ ਇਸ ਗੱਲ ਦਾ ਮਾਣ ਹੋਣਾ ਚਾਹੀਦਾ ਕਿ ਮੇਰਾ ਪੁੱਤ ਸ਼ੇਰ ਪੁੱਤ ਵਾਂਗੂ ਜੀ ਕੇ ਗਿਆ ਸੀਗਾ। ਅਸੀਂ ਨਾ ਡਰਨ ਵਾਲੇ ਆ, ਨਾ ਪਿੱਛੇ ਹਟਣ ਵਾਲੇ ਆ, ਨਾ ਪੰਜਾਬ ਦਾ ਮਾਹੌਲ ਖਰਾਬ ਕਰਨ ਦਿਆਂਗੇ। ਔਰ ਜਿਹੜੇ ਲੋਕ
ਕਹਿੰਦਾ ਜਿੰਨੇ ਪਰਮਾਤਮਾ ਨੇ ਸਵਾਸ ਦਿੱਤੇ ਆ ਉਨੇ ਭੋਗਣੇ ਆ। ਬਿਲਕੁਲ ਇਹ ਤਾਂ ਗੱਲ ਤੇਰੀ ਸਹੀ ਆ ਮਜੀਠੀਆ ਸਾਹਿਬ, ਪਰ ਤੁਸੀਂ ਜੋ ਨਰਾਇਣ ਸਿੰਘ ਚੌੜੇ ਨੇ ਤੁਹਾਡੇ ਉੱਤੇ ਵਾਰ ਕੀਤਾ ਸੀ ਜਾਂ ਕਰਨ ਆਇਆ ਸੀ, ਜੋ ਵੀ ਆ, ਤੁਸੀਂ ਉਸ ਨੂੰ ਮਾਫ ਕਰ ਦਿਓ ਕਿ ਭਾਈ ਜਿੰਨਾ ਚਿਰ ਅਸੀਂ ਤੁਹਾਡੇ ਸਾਡੇ ਸਵਾਸ ਬਖਸ਼ੇ ਨੇ ਗੁਰੂ ਨੇ, ਓਨੇ ਤੱਕ ਸਾਡੇ 'ਚ ਕੋਈ ਖੋਹ ਨਹੀਂ ਸਕਦਾ, ਨਾ ਗੋਲੀ ਵੱਜ ਸਕਦੀ ਹੈ, ਨਾ ਸਾਡੇ ਬੰਬ ਵੱਜ ਸਕਦਾ, ਨਾ ਸਾਡਾ ਕੋਈ ਨੁਕਸਾਨ ਕਰ ਸਕਦਾ। ਤੁਸੀਂ ਉਸ ਨੂੰ ਮਾਫ ਕਰ ਦਿਓ, ਪਹਿਲੀ ਗੱਲ ਤਾਂ ਇਹ ਆ। ਫਿਰ ਤੁਸੀਂ ਕਹਿੰਦੇ ਅਸੀਂ ਗੁਰੂ ਰਾਮਦਾਸ ਜੀ ਨੂੰ ਨੂੰ ਮੰਨਦੇ ਆ, ਹਾਜ਼ਰ ਨਾਜ਼ਰ ਹੋ ਕੇ ਅਸੀਂ ਉੱਥੇ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਆ, ਨਾ ਕਿ ਜਥੇਦਾਰਾਂ ਦੇ, ਕਿ ਗੁਰੂ ਦੇ ਅੱਗੇ ਅਸੀਂ ਪੇਸ਼ ਹੋਏ ਆ। ਗੁਰੂ ਹੁੰਦਾ ਤੇ ਤੁਹਾਨੂੰ ਉੱਬਲਦੇ ਕੜਾਹਿਆਂ ਦੇ ਵਿੱਚ ਤੇਲ ਪਾ ਕੇ ਨਾ ਉਹਨਾਂ ਦੇ ਵਿੱਚ ਸਾੜਦਾ। ਇਹ ਤੁਹਾਨੂੰ ਜਿਹੜੀ ਆ ਤੁਸੀਂ ਕਹਿੰਦੇ ਹੋ ਸਾਨੂੰ ਸਜ਼ਾ ਲਾਤੀ, ਕੁਰਸੀ ਤੇ ਬਿਠਾਤਾ, ਤੁਹਾਨੂੰ ਨਾ ਸਜ਼ਾ ਲਾਈ ਆ ਨਾ ਤੁਹਾਨੂੰ ਕੁਝ ਹੋਰ ਕੀਤਾ, ਇੱਕ ਡਰਾਮਾ ਗਾ। ਗੁਰੂ ਸਾਹਿਬ ਹੁੰਦੇ ਤੁਹਾਨੂੰ ਤੇਲ ਦੇ ਵਿੱਚ ਸਾੜਦੇ ਮਸੰਦਾਂ ਨੂੰ। ਤੁਸੀਂ ਉਹ ਮਸੰਦ ਹੋ ਜਿਹੜੇ ਕਿ ਮੁਗਲ ਵੇਲੇ ਜਿਹੜੇ ਤੁਸੀਂ ਬਚ ਗਏ ਰਹਿ ਗਏ ਤੇ ਤੁਹਾਡੀ ਪੈਦਾਇਸ਼ ਆ ਜਿਹੜੀ ਉਹ ਦੁਬਾਰੇ ਪੈਦਾ ਹੋ ਗਈ। ਬੱਚਿਆਂ ਦਾ ਤੁਹਾਡਾ ਬਿਲਕੁਲ ਕੋਈ ਕਸੂਰ ਨਹੀਂ, ਕਿਸੇ ਦਾ ਬੱਚੇ ਦਾ ਕੋਈ ਕਸੂਰ ਨਹੀਂ, ਨਾ ਸੁਖਬੀਰ ਦੇ ਬੱਚਿਆਂ ਦਾ ਕਸੂਰ ਆ, ਨਾ ਤੇਰੇ ਬੱਚਿਆਂ ਦਾ, ਨਾ ਕਿਸੇ ਹੋਰ ਬੱਚਿਆਂ ਦਾ ਕਸੂਰ ਆ। ਗਲਤੀਆਂ ਤੁਸੀਂ ਕਰੋ, ਬੱਚੇ ਤੁਹਾਡੇ ਕਿਉਂ ਭਰਨ ਬਈ? ਤੁਸੀਂ ਦੇਖੋ ਐਡਾ ਅਜੇ ਵੀ ਹੰਕਾਰਿਆ ਕਿ ਅਜੇ ਵੀ ਕਹਿ ਰਿਹਾ ਮੈਂ ਡਰਨ ਵਾਲਿਆਂ ਵਿੱਚ ਨਹੀਂ, ਮੈਂ ਡਰਾਉਣ ਵਾਲੇ ਵਿੱਚ ਨਹੀਂ। ਤੈਨੂੰ ਕੌਣ ਡਰਾ ਰਿਹਾ, ਕੌਣ ਕੁਝ ਕਹਿ ਰਿਹਾ? ਆਪ ਹੀ ਡਰੀ ਜਾਂਦੇ ਹੋ, ਆਪ ਹੀ ਹਾਮੀ ਭਰੀ ਜਾਂਦੇ ਹੋ, ਸਾਰਾ ਕੁਝ ਆਪ ਹੀ ਉਲ ਜਲੂਲ ਬੋਲੀ ਜਾਂਦੇ ਹੋ, ਕਦੇ ਉੱਧਰ ਹੋ ਜਾਂਦੇ ਹੋ, ਕਦੇ ਉੱਧਰ ਹੋ ਜਾਂਦੇ ਹੋ।
ਜੇ ਤੂੰ ਡਰਨ ਵਾਲਿਆਂ ਵਿੱਚੋਂ ਨਹੀਂ, ਫਿਰ ਕਿਉਂ ਲਾਈਵ ਹੋ ਕੇ ਭਾਈ ਇਹ ਗੱਲਾਂ ਬੋਲੀ ਜਾਂਦਾਗਾ? ਤਾਂ ਮੁੜ ਕੇ ਚੁੱਪ ਹੋ ਜਾਓ। ਪਰ ਨਹੀਂ, ਹੰਕਾਰ ਆ, ਅਜੇ ਬਹੁਤ ਜ਼ਿਆਦਾ ਹੰਕਾਰ ਆ। ਕਹਿੰਦੇ ਹੁੰਦੇ ਆ ਗੁਰੂ ਦੀ ਮਾਰ ਆ ਜਦੋਂ ਪੈਂਦੀ ਆ ਨਾ, ਪਤਾ ਨਹੀਂ ਲੱਗਦਾ ਬੰਦੇ ਨੂੰ ਉਦੋਂ। ਫਿਰ ਉਹ ਬੰਦਾ ਅੰਦਰੋਂ ਅੰਦਰ ਹੀ ਰੋਈ ਜਾਂਦਾ, ਧੁਖੀ ਜਾਂਦਾ, ਬੋਲ ਬੋਲ ਬੋਲੀ ਜਾਂਦਾ, ਕਿਉਂਕਿ ਉਹਦੀ ਅੰਦਰਲੀ ਜਿਹੜੀ ਆਤਮਾ ਨਾ ਜਿਹੜੀ ਉਹ ਤੜਫ ਰਹੀ ਆ ਹੁਣ ਇਹਨਾਂ ਦੀ ਆਤਮਾ। ਕਸੂਰ ਇਹਨਾਂ ਦਾ ਵੀ ਕੋਈ ਨਹੀਂ ਹੋਣਾ। ਇਹ ਮੱਛੀ ਜਿਵੇਂ ਜਲ ਤੋਂ ਬਿਨਾਂ ਮੱਛੀ ਤੜਫਦੀ ਆ ਨਾ, ਪਾਣੀ ਚੋਂ ਆਪਾਂ ਕੱਢਦੀ ਜਲ ਤੋਂ ਬਾਹਰ, ਉਹ ਤੜਫੀ ਜਾਂਦੀ ਹੈ, ਤੜਫੀ ਜਾਂਦੀ ਹੈ। ਉਹ ਛੇਤੀ ਭਾਲਦੀ ਹੈ ਕਿ ਮੈਨੂੰ ਜਲ ਦੇ ਵਿੱਚ ਛੱਡਿਆ ਜਾਵੇ, ਪਾਣੀ ਵਿੱਚ ਛੱਡਿਆ ਜਾਵੇ, ਤਾਂ ਉਹਦੇ ਸਵਾਸ ਨੇ ਜਿਹੜੇ ਉਹ ਫਿਰ ਜਿਹੜੇ ਜਿਉਂਦੇ ਤਿਉਂ ਰਹਿ ਜਾਂਦੇ ਆ। ਅੱਜ ਇਹ ਬਿਲਕ ਰਹੇ ਨੇ। ਠੀਕ ਆ ਕਿ ਇਹਨਾਂ ਦੀ ਘਰ ਵਾਲੀਆਂ ਪਾਠ ਜ਼ਰੂਰ ਕਰਦੀਆਂ ਹੋਣਗੀਆਂ ਤੇ ਉਹਨਾਂ ਦੇ ਕਰਕੇ ਜਿਹੜੇ ਤੁਹਾਡੇ ਸਵਾਸ ਨੇ ਉਹ ਬਚੇ ਪਏ ਨੇ, ਤੁਹਾਡੇ ਬੱਚਿਆਂ ਦੇ ਕਰਕੇ ਬਚੇ ਪਏ ਨੇ। ਕਿਉਂਕਿ ਜਿੰਨਾ ਤੁਸੀਂ ਕੰਮ ਸਿੱਖ ਕੌਮ ਦੇ ਵਿੱਚ ਘਾਣ ਕੀਤਾ, ਜਿਹੜਾ ਬਾਦਲ ਕਰ ਗਿਆ ਤੇ ਜਿਹੜਾ ਕੁਛ ਅਬਦਾਲੀ ਤੋਂ ਰਹਿ ਗਿਆ ਸੀ, ਕਹਿੰਦੇ ਉਹ ਬਾਦਲ ਪੂਰੇ ਕਰ ਗਿਆ। ਰਹਿੰਦੇ ਖੁੰਦ ਕਸਰ ਜਿਹੜੀ ਸੁਖਬੀਰ ਨੇ ਉਹ ਕਰਤੀ ਤੇ ਰਹਿੰਦਾ ਹੁਣ ਤੂੰ ਕਰ ਰਿਹਾ। ਮੈਂ ਇੱਕ ਤੁਹਾਨੂੰ ਬੀਬੀ ਦੀ ਵੀਡੀਓ ਸੁਣਾਉਣਾ, ਫਿਰ ਅੱਗੇ ਗੱਲਬਾਤ ਆਪਾਂ ਕਰਦੇ ਹਾਂ।
सुनो, एक अच्छी इंश्योरेंस।
ਮਾਫ ਕਰਨਾ, ਮੈਂ ਤਾਂ ਮਸੂਰੀਆਂ ਬੜਾ ਤਪਾਉਂਦੀਆਂ ਨੇ, ਇਹ ਮਜੀਠੇ ਵਾਂਗ ਹੀ ਆ, ਹਟਦੀਆਂ ਇਹ ਵੀ ਘੱਟ ਨਹੀਂ। ਜਿੰਨਾ ਮਰਜ਼ੀ ਇਹਨਾਂ ਨੂੰ ਉਹ ਕਰ ਲਓ, ਨਾ ਅੱਗੇ ਲੰਘਦੀਆਂ ਨਾ ਪਿੱਛੇ ਹੁੰਦੀਆਂ ਨੇ। ਜੋ ਬੰਦਾ ਕਰਦਾ ਬਈ ਉਹਨੂੰ ਸਹਿਣਾ ਵੀ ਚਾਹੀਦਾ, ਉਹਨੂੰ ਮਾਫੀ ਮੰਗਣੀ ਚਾਹੀਦੀ ਹੈ ਵੀ ਸਾਤੋਂ।
ਹਿਰਦੇ ਤੇ ਉਕਰੀ ਵੀ ਸੀ। ਇਹਨਾਂ ਨੇ ਆਪ ਵੀ ਵਿਚਰਦੇ ਰਹੇ ਨੇ। ਇਹਨਾਂ ਨੇ ਅਕਾਲ ਫੈਡਰੇਸ਼ਨ ਨਾਂ ਦੀ ਜਥੇਬੰਦੀ ਬਣਾਈ ਹੋਈ ਸੀ। ਭਾਈ ਚੌੜਾ ਜੀ ਦਾ ਜੀਵਨ ਬੜਾ ਹੀ ਪਵਿੱਤਰ ਤੇ ਸਾਦਗੀ ਵਾਲਾ ਸੀ। ਦੋ ਹਜ਼ਾਰ ਤੇਰਾਂ ਵਿੱਚ ਜਦੋਂ ਇਹਨਾਂ ਨੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮੈਂ ਸੰਗਤ ਨੂੰ ਦੱਸਣਾ ਚਾਹੁੰਦੀ ਹਾਂ, ਦੋ ਹਜ਼ਾਰ ਬਾਰਾਂ ਵਿੱਚ, ਵੀਹ ਸੌ ਬਾਰਾਂ ਵਿੱਚ ਸਰਸੇ ਵਾਲੇ ਸਾਧ ਨੇ ਗੁਰੂ ਸਾਹਿਬ ਦਾ ਸਵਾਂਗ ਰਚਿਆ ਸੀ, ਤਾਂ ਚੰਦੂ ਮਾਜਰੇ ਦਾ ਬਿਆਨ ਹੈ ਅਖਬਾਰ ਰਾਹੀਂ ਕਿ ਉਹਦੀ ਪੁਸ਼ਾਕ ਮੈਂ ਸੁਖਬੀਰ ਬਾਦਲ ਦੇ ਕਹਿਣ ਤੇ ਸਰਸੇ ਵਾਲੇ ਨੂੰ ਦੇ ਕੇ ਆਇਆ ਸੀ। ਤੁਹਾਨੂੰ ਮੈਂ ਹੋਰ ਪਿੱਛੇ ਲੈ ਕੇ ਜਾਣਾ ਚਾਹੁੰਦੀ ਹਾਂ ਗੁਰੂ ਪਿਆਰਿਓ, ਇੱਕ ਜੂਨ ਦੋ ਹਜ਼ਾਰ ਪੰਦਰਾਂ ਨੂੰ ਬੁਰਜ ਜਵਾਹਰ ਸਿੰਘ ਵਾਲਾ ਤੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਚੋਰੀ ਹੁੰਦੇ ਨੇ। ਪਾਪੀ ਗੁਰੂ ਸਾਹਿਬ ਦੇ ਸਰੂਪ ਚੋਰੀ ਕਰਕੇ ਦੀਵਾਰ ਤੇ ਲਿਖ ਕੇ ਪੋਸਟਰ ਲਾ ਕੇ ਜਾਂਦੇ ਨੇ, ਤੁਹਾਡਾ ਗੁਰੂ ਸਾਡੇ ਕੋਲ ਆ, ਕਰ ਲੋ ਕੀ ਕਰਨਾ ਹੈ। ਤੁਹਾਡੀ ਭੈਣ ਮੈਂ ਬੀਬੀ ਰਜਿੰਦਰ ਕੌਰ, ਮੇਰੇ ਪਤੀ ਸਰਦਾਰ ਕੁਲਦੀਪ ਸਿੰਘ ਖਾਲਸਾ, ਜਸਕਰਨ ਸਿੰਘ ਕਾਹਨ ਸਿੰਘ ਵਾਲਾ, ਭਾਈ ਚਮਕੌਰ ਸਿੰਘ, ਭਾਈ ਰੂਪਾ ਤੇ ਇੱਕ ਦੋ ਹੋਰ ਸਿੰਘ, ਅਸੀਂ ਡੀਐਸਪੀ ਬਿਸ਼ਨੋਈ ਨੂੰ ਮਿਲਣ ਗਏ। ਡੀਐਸਪੀ ਬਿਸ਼ਨੋਈ ਨੇ ਸਾਨੂੰ ਚਾਰ ਘੰਟੇ ਇੰਤਜ਼ਾਰ ਕਰਾਇਆ।
ਹਾਂਜੀ ਬਿਲਕੁਲ, ਸਤਿ ਸ਼੍ਰੀ ਅਕਾਲ ਜੀ। ਅ, ਪੰਜਾਬ ਦੀ ਹਰ ਇੱਕ ਖਬਰ ਨੂੰ ਨਿਰਪੱਖ ਤਰੀਕੇ ਨਾਲ ਜਾਣਨ ਲਈ ਸੱਚ ਦਾ ਸੁਨੇਹਾ ਚੈਨਲ।
ਮਾਫ ਕਰਨਾ, ਜਿਹੜੀ ਆ ਮਗਰੋਂ ਥੋੜ੍ਹੀ ਜਿਹੀ ਵੀਡੀਓ ਚੱਲ ਪਈ। ਹੁਣ ਇਸ ਬੀਬੀ ਦਾ ਵੀ ਬਿਆਨ ਆ, ਸਾਰਿਆਂ ਨੂੰ ਪਤਾ ਕਿ ਤੁਸੀਂ ਭਾਈ ਪਾਪ ਕੀਤੇ ਨੇ, ਨਾ ਬਾਰ-ਬਾਰ ਸਤੋਂ ਕਹਾਓ, ਨਾ ਤੁਸੀਂ ਬੋਲ ਬੁਲਾਓ ਲੋਕਾਂ ਤੋਂ। ਤੁਹਾਨੂੰ ਜਿੰਨੀ ਜਥੇਦਾਰਾਂ ਨੇ ਸੇਵਾ ਲਾਈ ਆ ਕਰ ਲੋ, ਕਰਕੇ ਆਪਣਾ ਕੰਮ ਨਿਬੇੜੋ, ਫਿਰ ਪ੍ਰਧਾਨਗੀਆਂ ਸਾਂਭੋ ਤੇ ਫਿਰ ਜ਼ੁਲਮ ਕਰੋ। ਤੁਹਾਡਾ ਇੱਕ ਹੀ ਜਿਹੜਾ ਹੈਗਾ ਗਾ ਉਹ ਤੁਹਾਡਾ ਪੇਸ਼ਾ ਲਾ ਲਓ ਜਾਂ ਤੁਹਾਡੀ ਇਹ ਕਹਿ ਲਈਏ ਕਿ ਕਰਤੂਤ ਲਾ ਲਓ ਕਿ ਤੁਸੀਂ ਸਮਝਣ ਵਾਲੇ ਨਹੀਂ, ਨਾ ਤੁਸੀਂ ਗੁਰੂ ਤੋਂ ਡਰਨ ਵਾਲੇ ਹੋ। ਗੁਰੂ ਤੋਂ ਡਰਨ ਵਾਲਾ ਬੰਦਾ ਕਦੇ ਮੁੜ ਕੇ ਵੀ ਜਿਹੜੀਆਂ ਅਜਿਹੀਆਂ ਗੱਲਾਂ ਨਹੀਂ ਕਰਦਾ ਜੋ ਮਜੀਠੀਆ ਕਰ ਰਿਹਾ ਗਾ। ਹੁਣ ਕਹਿ ਰਿਹਾ ਜੀ ਮੈਂ ਡਰਨ ਵਾਲਾ ਨਹੀਂ, ਮੇਰੀ ਉਹ ਬੀਬੀ ਆ ਪਤਾ ਨਹੀਂ ਕੌਣ ਆ ਜਿਹਦੀ ਤੁਸੀਂ ਜ਼ਮੀਨ ਦੱਬੀ ਸੀ, ਤੇ ਉਹ ਬੱਚੇ ਉਸ ਵਕਤ ਉਹਦੇ ਕਿੰਨੇ ਛੋਟੇ ਹੋਣਗੇ, ਉਹ ਬੀਬੀ ਤੇ ਕੀ ਬੀਤਦੀ ਹੋਊਗੀ। ਤੇ ਇਹ ਵੀ ਸੁਣਿਆ ਕਿ ਉਹਦਾ ਘਰ ਵਾਲਾ ਇਸ ਦੁਨੀਆ ਤੇ ਨਹੀਂ, ਮੈਨੂੰ ਪੱਕਾ ਨਹੀਂ ਪਤਾ, ਜੇ ਇਹ ਮੈਂ ਗਲਤ ਹੋਵਾਂ ਤਾਂ ਮਾਫ ਕਰਨਾ। ਪੇਸ਼ੀਆਂ ਬੀਬੀ ਭੁਗਤਦੀ ਫਿਰਦੀ ਆ ਕੋਰਟ ਕਚਹਿਰੀਆਂ ਦੇ ਵਿੱਚ ਆ, ਤੇ ਤੁਸੀਂ ਆਨੰਦ ਲੈ ਰਹੇ ਹੋ ਮਹਿੰਗੀਆਂ ਮਹਿੰਗੀਆਂ ਗੱਡੀਆਂ ਦੇ, ਵੀਹ ਵੀਹ ਪੰਜਾਹ ਪੰਜਾਹ ਗਨਮੈਨ ਆ ਤੁਹਾਡੇ ਕੋਲੇ। ਤੇ ਉਹ ਹੁਣ ਸਰਕਾਰ ਨੇ ਲੱਗਦਾ ਖੋਲੇ ਥੋੜੇ ਹੋ ਗਏ ਤੁਹਾਨੂੰ, ਤਾਂ ਤੈਨੂੰ ਥੋੜਾ ਜਿਹਾ ਉਹ ਲੱਗਦਾ ਗਾ। ਤੇ ਇਸ ਕਰਕੇ ਸਰਕਾਰ ਨੇ ਵਧੀਆ ਕੀਤਾ, ਇਹਨਾਂ ਤੋਂ ਖੋਲਿਆ ਜਿਹੜੇ ਦੋ ਚਾਰ ਨੇ ਇਹਨਾਂ ਤੋਂ ਉਹ ਵੀ ਲੈ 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 ਲਓ। ਹੰਕਾਰ ਬੰਦੇ ਨੂੰ ਡੋਬ ਦਿੰਦਾ ਹਮੇਸ਼ਾ। ਬੰਦਾ ਜਦੋਂ ਵੀ ਬੰਦਾ ਹੰਕਾਰ ਦੀ ਬੇੜੀ ਵਿੱਚ ਚੜ੍ਹ ਬਹਿੰਦਾ ਗਾ, ਚਾਹੇ ਉਹ ਕੋਈ ਵੀ ਆ, ਚਾਹੇ ਮੈਂ ਆ, ਚਾਹੇ ਕੋਈ ਹੋਰ ਆ, ਅਕਾਲ ਪੁਰਖ ਨੂੰ ਮਾਫ ਨਹੀਂ ਕਰਦਾ। ਠੀਕ ਆ ਕਿ ਦੁਨਿਆਵੀਆਂ ਕੋਰਟਾਂ ਕਚਹਿਰੀਆਂ ਤੋਂ ਜਾਂ ਜਥੇਦਾਰਾਂ ਤੋਂ ਅਸੀਂ ਮਾਫ ਹੋ ਸਕਦੇ ਹਾਂ, ਪਰ ਸਾਨੂੰ ਅਕਾਲ ਪੁਰਖ ਵਾਹਿਗੁਰੂ ਮਾਫ ਨਹੀਂ ਕਰਦਾ। ਇਹ ਤੁਸੀਂ ਸੋਚ ਲਿਓ ਇਹ ਗੱਲ। ਤੇ ਹੁਣ ਮਜੀਠੀਆ ਸਾਹਿਬ ਕਹਿੰਦੇ ਹੁੰਦੇ ਆ ਸੱਪ ਲੰਘੇ ਤੋਂ ਲੀਹ ਕੁੱਟਣ ਦਾ ਕੋਈ ਫਾਇਦਾ ਨਹੀਂ। ਉਹ ਗੱਲ ਆ ਹੁਣ ਤੁਹਾਡੀ, ਜਿਹੜੇ ਤੁਸੀਂ ਹੁਣ ਜ਼ੁਲਮ ਕਰ ਬੈਠੇ ਹੋ, ਉਹ ਜ਼ੁਲਮ ਤਾਂ ਤੁਹਾਡੇ ਕੀਤੇ ਕਰਾਏ ਨੇ। ਤੁਹਾਡੇ ਬਾਦਲ ਨੇ ਗੁਰਦੇਵ ਸਿੰਘ ਕੌਂਕੇ ਨੂੰ, ਸਵਰਨ ਘੋਟਨੇ ਨੂੰ ਫੋਨ ਕਰ ਕਰਕੇ ਸਾਰਾ ਕੁਝ ਪੁੱਛਦਾ ਰਿਹਾ। ਤੇ ਇਹੀ ਹਾਲ ਤੁਸੀਂ ਬਹਿਬਲ ਕਲਾਂ ਬਰਗਾੜੀ ਦੇ ਵਿੱਚ ਆ, ਜਦੋਂ ਗੋਲੀ ਚੱਲੀ ਤੇ ਪਲ ਪਲ ਦੀ ਖਬਰ ਆ ਸੁਖਬੀਰ ਬਾਦਲ ਤੇ ਪ੍ਰਕਾਸ਼ ਬਾਦਲ ਲੈਂਦਾ ਰਿਹਾ, ਤੁਸੀਂ ਉਦੋਂ ਮੰਨੇ ਨਹੀਂ। ਤੇ ਜੇਕਰ ਤੁਸੀਂ ਉਹਨਾਂ ਦੋਸ਼ੀਆਂ ਨੂੰ ਲਾਓਗੇ ਜਿਹੜੇ ਸਿੱਖਾਂ ਦੇ ਕਾਤਲ ਨੇ, ਉਹਨਾਂ ਨੂੰ ਅਹੁਦੇ ਨਵਾਜੋਗੇ, ਡੀਜੀਪੀ ਲਾਓਗੇ, ਉਹਨਾਂ ਨੂੰ ਹੋਰ ਬੜੇ ਵੱਡੇ ਅਹੁਦੇ ਨਵਾਜੋਗੇ, ਫਿਰ ਪਾਪੀ ਤਾਂ ਤੁਸੀਂ ਮੰਨ ਹੀ ਲਿੱਤਾ ਕਿ ਅਸੀਂ ਪਾਪੀ ਹੈਗੇ ਆ, ਅਸੀਂ ਸਾਰਾ ਕੁਝ ਕੀਤਾ ਤੇ ਕਰਿਆ ਤੇ ਕਰਾਇਆਗਾ।
ਤੇ ਹੁਣ ਜੋ ਤੁਹਾਨੂੰ ਸਜ਼ਾ ਲੱਗੀ ਆ, ਸੇਵਾ ਲੱਗੀ ਆ, ਉਹ ਭੁਗਤ ਲਓ ਭਾਈ ਤੁਸੀਂ। ਹੁਣ ਐਵੇਂ ਨਾ ਹੁਣ ਪਾਣੀ ਵਿੱਚ ਡਾਂਗਾ ਮਾਰੋ, ਐਵੇਂ ਨਾ ਹੁਣ ਬਿਲਕੀ ਜਾਓ। ਤੁਹਾਨੂੰ ਕੋਈ ਨਹੀਂ ਮਾਰਦਾ, ਤੁਹਾਨੂੰ ਮਾਰ ਕੇ ਕੀ ਕਰਾਉਣਾ ਗਾ? ਜਿਹਨੇ ਗੁਰੂ ਨੇ ਮਾਰਤਾ ਵਾ ਜਿਸ ਬੰਦੇ ਨੂੰ, ਮੈਂ ਨਹੀਂ ਸੋਚਦਾ ਕਿ ਉਹਨੂੰ ਕੋਈ ਮਾਰਨ ਵਾਲਾ ਹੋਰ ਆ। ਜਦੋਂ ਗੁਰੂ ਨੇ ਤੁਹਾਨੂੰ ਮਾਰ ਦਿੱਤਾ, ਤੁਹਾਡੀ ਮੱਤ ਮਰ ਗਈ, ਤੁਹਾਡੀਆਂ ਜ਼ਮੀਰਾਂ ਮਰ ਗਈਆਂ, ਫਿਰ ਪਿੱਛੇ ਰਹਿ ਕੀ ਗਿਆ? ਠੀਕ ਆ ਕਿ ਇੱਕ ਤੁਸੀਂ ਪੁਤਲੇ ਜ਼ਰੂਰ ਤੁਰੇ ਫਿਰਦੇ ਹੋ, ਲੋਕਾਂ ਨੂੰ ਵੇਖਣ ਨੂੰ ਲੱਗਦੇ ਹੋ। ਹਾਂ, ਹੰਕਾਰ ਦੇ ਵਿੱਚ ਆ ਕੇ ਤੁਸੀਂ ਜੋ ਮਰਜ਼ੀ ਲੋਕਾਂ ਤੇ ਤਸ਼ੱਦਦ ਦੁਬਾਰੇ ਕਰ ਸਕਦੇ ਹੋ, ਪਰ ਉਹ ਕੰਮ ਹੁਣ ਗਿਆ ਕਿ ਤੁਸੀਂ ਭਾਲਦੇ ਹੋ ਕਿ ਸਾਡੀ ਸਰਕਾਰ ਬਣ ਜੂ, ਬੜੇ ਹੱਥ ਪੈਰ ਮਾਰਦੇ ਹੋ। ਅੱਜ ਬੀਬੀ ਜੰਗੀਰ ਕੌਰ ਆ, ਹੁਣ ਉਹਦਾ ਮੈਂ ਬਿਆਨ ਸੁਣਿਆ, ਕਹਿੰਦੀ ਸੀ ਸਾਡਾ ਪ੍ਰਧਾਨ ਤਾਂ ਹੁਣ ਸੁਖਬੀਰ ਬਾਦਲ ਬਣੂਗਾ। ਫਿਰ ਹੋ ਗਏ ਨਾ ਉੱਥੇ ਲੋਕਾਂ ਦਾ ਜਿਹੜਾ ਲੋਕ ਕਹਿੰਦੇ ਸੀ ਵੀ ਇਹ ਢੰਗ ਕਰਦੇ ਆ, ਇਹ ਪਖੰਡ ਕਰਦੇ ਆ, ਇਹ ਡਰਾਮਾ ਕਰਦੇ ਆ, ਸਾਰੇ ਇਕੱਠੇ ਹੋਣਗੇ। ਕੋਈ ਕਿਤੋਂ ਕੋਈ ਬਾਹਰ ਨਹੀਂ, ਇਹਨਾਂ ਤੋਂ ਕੋਈ ਅੰਦਰ ਨਹੀਂ, ਕੋਈ ਬਲਟੋਹਾ ਵਿਰਸਾ ਬਲਟੋਹਾ ਬਾਹਰ ਨਹੀਂ। ਇਹ ਸਾਰੇ ਜਿੰਨੇ ਹੈਗੇ ਨੇ ਸਾਰੇ ਇਕੱਠੇ ਹੋਣਗੇ ਹੁਣ ਭਰਿੰਡਾਂ ਵਾਂਗੂ, ਮਖਿਆਲ ਦੀਆਂ ਮੱਖੀਆਂ ਵਾਂਗੂ, ਕਿਉਂਕਿ ਹੁਣ ਇਹਨਾਂ ਦਾ ਸੁਖਬੀਰ ਬਾਦਲ ਆ, ਉਹਨੂੰ ਦੁੱਧ ਧੋਤਾ ਹੁਣ ਬਣਾ ਲੈਣਗੇ ਤੇ ਬਾਕੀ ਵੀ ਸਾਰੇ ਦੁੱਧ ਧੋਤੇ ਹੋ ਜਾਣਗੇ ਸੁੱਤੇ ਸੁੱਚੇ ਲੰਗਾਹ ਵਰਗੇ, ਤਾਂ ਬਾਕੀ ਜਿਹੜੇ ਹੋਰ ਨੇ ਇਹਨਾਂ ਦੇ ਵਿੱਚੋਂ ਬੈਠੇ ਨੇ। ਇਸ ਕਰਕੇ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰੋ। ਅਸੀਂ ਸੱਚ ਕਹਿਣੇ ਆ, ਜੇ ਅਸੀਂ ਪਾਪ ਕਰਾਂਗੇ ਤੇ ਅਸੀਂ ਉਸ ਗੁਰੂ ਦੇ ਭਾਗੀ ਹੋਵਾਂਗੇ, ਪਰ ਜੇ ਕੋਈ ਬੰਦਾ ਬਿਨਾਂ ਗੱਲ ਤੋਂ ਕਿਸੇ ਬੀਬੀ ਨੂੰ ਟਾਰਗੇਟ ਕਰੂਗਾ, ਉਹਨਾਂ ਬੱਚਿਆਂ ਦਾ ਤੁਸੀਂ ਉਹਨਾਂ ਦੇਖੋ, ਹੁਣ ਆਪਦੇ ਬੱਚਿਆਂ ਤੇ ਆਉਂਦਾ ਜਦੋਂ ਉਦੋਂ ਦੁੱਖ ਲੱਗਦਾ ਗਾ। ਜਦੋਂ ਕਹਿੰਦੇ ਹੁੰਦੇ ਨਾ ਦੂਜਿਆਂ ਦੇ ਘਰ ਲੱਗੀ ਉਦੋਂ ਸਾਨੂੰ ਬਸੰਤ ਲੱਗਦੀ ਅੱਗ, ਜਦੋਂ ਆਪਦੇ ਘਰ ਅੱਗ ਲੱਗਦੀ ਆ ਤੇ ਫਿਰ ਉਦੋਂ ਪਤਾ ਲੱਗਦਾ ਬੰਦੇ ਨੂੰ ਵੀ ਸੇਕ ਇੱਥੋਂ ਆਉਂਦਾ ਗਾ, ਦੂਸਰੇ ਘਰੋਂ ਤੋਂ ਸੇਕ ਨਹੀਂ ਪਹੁੰਚਦਾ ਬੰਦੇ ਨੂੰ। ਆਪਦੇ ਘਰ ਜਦੋਂ ਸੇਕ ਵੱਜਦਾ ਗਾ, ਅੱਗ ਲੱਗਦੀ ਆ, ਉਦੋਂ ਬੰਦਾ ਕੁਰਲਾਉਂਦਾ ਤੇ ਪਿੱਟਦਾ ਗਾ। ਇਹ ਗੱਲਾਂ ਸਾਨੂੰ ਪਹਿਲਾਂ ਸਮਝਣੀਆਂ ਚਾਹੀਦੀਆਂ ਨੇ, ਇਹ ਗੱਲਾਂ ਸਾਨੂੰ ਸੋਚਣੀਆਂ ਚਾਹੀਦੀਆਂ ਨੇ ਕਿ ਅਸੀਂ ਕਰ ਕੀ ਰਹੇ ਹਾਂ, ਅਸੀਂ ਵੀ ਆਉਣ ਵਾਲਾ ਭਵਿੱਖ ਕੀ ਹੋ ਸਕਦਾ ਗਾ। ਤੁਸੀਂ ਤਾਂ ਸਿਕੰਦਰ ਵਾਂਗੂ ਇਹ ਕਹਿਤਾ ਸੀ ਕਿ ਪਤਾ ਨਹੀਂ ਅਸੀਂ ਨਾ ਮਰਦੇ ਹਾਂ ਤੇ ਹਮੇਸ਼ਾ ਸਾਡਾ ਜਿਹੜਾ ਆਪਾਂ ਸਮਾਜ ਆ ਤੁਹਾਡਾ, ਰਾਜ ਆ ਤੁਹਾਡਾ, ਗੱਦੀ ਜਿਵੇਂ ਤੁਹਾਡੀ ਕਹਿ ਦਈਏ ਆਪਾਂ ਕਿ ਹਮੇਸ਼ਾ ਬਰਕਰਾਰ ਰਹੂਗੀ, ਵੀ ਸਾਨੂੰ ਨਾ ਕੋਈ ਮਾਰਨ ਵਾਲਾ ਜੰਮਿਆ, ਨਾ ਸਾਨੂੰ ਕੁਰਸੀ ਤੋਂ ਲਾਹੁਣ ਵਾਲਾ ਜੰਮਿਆ ਗਾ, ਨਾ ਸਾਨੂੰ ਕੋਈ ਜਿਹੜਾ ਕੋਈ ਪੁੱਛਣ ਵਾਲਾ ਜੰਮਿਆ ਗਾ ਵੀ ਤੁਸੀਂ ਕੀ ਪਾਪ ਕੀਤੇ ਨੇ ਕੀ ਨਹੀਂ ਕੀਤੇ। ਤੇ ਜੇਕਰ ਹੋਰ ਉੱਥੇ ਜਥੇਦਾਰ ਕੋਈ ਹੁੰਦਾ ਨਾ ਕਰੜਾ, ਤੇ ਫਿਰ ਤੁਹਾਨੂੰ ਪੋਸ਼ਾਕਾਂ ਬੰਨ੍ਹ ਕੇ, ਤੁਹਾਡੀਆਂ ਮੁਸ਼ਕਾਂ ਦੇ ਕੇ ਤੁਹਾਨੂੰ, ਤੇ ਫਿਰ ਤੁਸੀਂ ਨਾ ਤੋਤੇ ਵਾਂਗੂ ਰਟਦੇ ਵੀ ਅਸੀਂ ਆਹ ਵੀ ਪਾਪ ਕੀਤਾ, ਆਹ ਵੀ ਕੀਤਾ, ਆਹ ਵੀ ਕੀਤਾ। ਹਜ਼ਾਰਾਂ ਪਾਪ ਅਜੇ ਲੁਕੇ ਰਹਿ ਗਏ ਤੁਸੀਂ। ਉਹ ਤੁਹਾਨੂੰ ਹੁਣ ਗੁਰੂ ਆ ਜਿਹੜਾ ਲੁਕਿਆ ਰਹਿ ਗਿਆ, ਪਰਮਾਤਮਾ ਵੇਖਦਾ ਗਾ, ਉਹ ਤੁਹਾਡਾ ਨਿਬੇੜਾ ਜ਼ਰੂਰ ਕਰ ਦੂਗਾ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ ਕਮੈਂਟ ਵੀ ਜ਼ਰੂਰ ਕਰੋ, ਕਿਉਂਕਿ ਤੁਸੀਂ ਪੰਜਾਬੀ ਵਿਰਸਾ ਜਿਹੜੇ ਟੀਵੀ ਵੇਖਦੇ ਹੋ, ਅਣਖ ਵਾਲੇ ਲੋਕ ਤੁਸੀਂ, ਅਣਖ ਵਾਲੇ ਸੰਗਤਾਂ, ਅਣਖ ਵਾਲੇ ਤੁਸੀਂ ਬੱਚੇ ਹੋ, ਨੌਜਵਾਨ ਹੋ, ਮੇਰੀਆਂ ਭੈਣਾਂ, ਮੇਰੀਆਂ ਮਾਵਾਂ, ਬਜ਼ੁਰਗ ਜਿੰਨੇ ਵੀ ਦੇਖਦੇ ਹੋ, ਮੈਂ ਤੁਹਾਡਾ ਰਿਣੀ ਹਾਂ, ਤੁਹਾਡਾ ਸਤਿਕਾਰ ਕਰਦਾਗਾ, ਕਿਉਂਕਿ ਸਾਨੂੰ ਕਿਸੇ ਦੀ ਗੱਲ ਤੋਂ ਜਾਂ ਕਮੈਂਟ ਤੋਂ ਜੱਜਮੈਂਟ ਪਤਾ ਲੱਗ ਜਾਂਦਾਗਾ ਕਿ ਇਸ ਬੰਦੇ ਅੰਦਰ ਅਣਖ ਤੇ ਰੜਕ ਹੈਗੀ ਆ, ਇਹ ਬੰਦੇ ਵੀ ਇਹਨਾਂ ਲੋਕਾਂ ਦੇ ਸਤਾਏ ਹੋਏ ਨੇ। ਤੇ ਇਸ ਕਰਕੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।